ਸਰੂਪ ਰਾਣੀ ਸਰਕਾਰੀ ਮਹਿਲਾ ਕਾਲਜ ਅੰਮ੍ਰਿਤਸਰ ਦਾ ਬਵੰਜਵਾਂ ਡਿਗਰੀ ਵੰਡ ਸਮਾਰੋਹ ਕਾਲਜ ਦੇ ਪ੍ਰਿੰਸੀਪਲ ਪ੍ਰੋਫੈਸਰ ਡਾਕਟਰ ਦਲਜੀਤ ਕੌਰ ਦੀ ਅਗਵਾਈ ਹੇਠ ਹੋਇਆ। ਇਸ ਮੌਕੇ ਡਾਕਟਰ ਜਤਿੰਦਰ ਕੌਰ ਅਰੋੜਾ, ਕਾਰਜਕਾਰੀ ਡਾਇਰੈਕਟਰ, ਪੰਜਾਬ ਰਾਜ ਵਿਗਿਆਨ ਅਤੇ ਤਕਨਾਲੋਜੀ ਕੌਂਸਲ ਕਮ ਮੈਂਬਰ ਸਕੱਤਰ, ਪੰਜਾਬ ਜੈਵ ਵਿਭਿੰਨਤਾ ਬੋਰਡ ਮੁੱਖ ਮਹਿਮਾਨ ਵਜੋਂ ਪੁੱਜੇ। ਸਮਾਗਮ ਦੀ ਆਰੰਭਤਾ ਕਾਲਜ ਦੇ ਸੰਗੀਤ ਵਿਭਾਗ ਦੀਆਂ ਵਿਦਿਆਰਥਣਾਂ ਵੱਲੋਂ ਸ਼ਬਦ ਗਾਇਨ ਨਾਲ ਕੀਤੀ ਗਈ। ਇਸ ਮੌਕੇ ਮੁੱਖ ਮਹਿਮਾਨ ਵੱਲੋਂ ਦੋ ਹਜ਼ਾਰ ਇੱਕੀ ਦੋ ਹਜ਼ਾਰ ਬਾਈ ਦੇ ਵੱਖ-ਵੱਖ ਕੋਰਸਾਂ ਨਾਲ ਸੰਬੰਧਿਤ ਚਾਰ ਸੌ ਅਠਾਰਾਂ ਵਿਦਿਆਰਥਣਾਂ ਨੂੰ ਡਿਗਰੀਆਂ ਵੰਡੀਆਂ ਗਈਆਂ। ਪ੍ਰਿੰਸੀਪਲ ਪ੍ਰੋਫੈਸਰ ਡਾਕਟਰ ਦਲਜੀਤ ਕੌਰ ਨੇ ਮੁੱਖ ਮਹਿਮਾਨ ਨੂੰ ਜੀ ਆਇਆਂ ਆਖਿਆ ਅਤੇ ਉਹਨਾਂ ਡਿਗਰੀਆਂ ਲੈਣ ਵਾਲੇ ਵਿਦਿਆਰਥਣਾਂ ਨੂੰ ਵਧਾਈ ਦਿੱਤੀ ਅਤੇ ਉਹਨਾਂ ਦੇ ਸੁਨਹਿਰੀ ਭਵਿੱਖ ਦੀ ਕਾਮਨਾ ਕਰਦੇ ਹੋਏ ਕਾਲਜ ਦੀ ਸਾਲਾਨਾ ਰਿਪੋਰਟ ਪੜ੍ਹੀ। ਵਿਦਿਆਰਥੀਆਂ ਨੂੰ ਡਿਗਰੀਆਂ ਪ੍ਰਦਾਨ ਕਰਨ ਉਪਰੰਤ ਮੁੱਖ ਮਹਿਮਾਨ ਨੇ ਡਿਗਰੀ ਪ੍ਰਾਪਤ ਕਰਨ ਵਾਲੀਆਂ ਵਿਦਿਆਰਥਣਾਂ ਨੂੰ ਵਧਾਈ ਦਿੱਤੀ ਅਤੇ ਉਹਨਾਂ ਸੰਬੋਧਨ ਕਰਦਿਆਂ ਕਿਹਾ ਕਿ ਡਿਗਰੀ ਕੋਈ ਕਾਗਜ਼ੀ ਦਸਤਾਵੇਜ਼ ਨਹੀਂ, ਬਲਕਿ ਇਹ ਜ਼ਿੰਦਗੀ ਦੀ ਨਵੀਂ ਦਿਸ਼ਾ ਦਾ ਆਗਾਜ਼ ਹੈ। ਬੱਚਿਆਂ ਨੂੰ ਹਿੰਮਤ, ਮਿਹਨਤ, ਲਗਨ ਤੇ ਵਿਸ਼ਵਾਸ ਨਾਲ ਜ਼ਿੰਦਗੀ ਦੀਆਂ ਚੁਣੌਤੀਆਂ ਨੂੰ ਖਿੜੇ ਮੱਥੇ ਸਵੀਕਾਰ ਕਰ ਕਾਮਯਾਬ ਹੋਣਾ ਚਾਹੀਦਾ ਹੈ ਅਤੇ ਉਹਨਾਂ ਮਾਂ ਬੋਲੀ ਨੂੰ ਕਦੇ ਵੀ ਨਹੀਂ ਭੁੱਲਣ ਦਾ ਸੰਦੇਸ਼ ਦਿੱਤਾ। ਇਸ ਮੌਕੇ ਮੁੱਖ ਮਹਿਮਾਨ ਨੂੰ ਯਾਦਗਾਰੀ ਚਿੰਨ੍ਹ ਭੇਂਟ ਕਰ ਸਨਮਾਨਿਤ ਕੀਤਾ ਗਿਆ। ਸੰਗੀਤ ਵਿਭਾਗ ਦੀਆਂ ਵਿਦਿਆਰਥਣਾਂ ਵੱਲੋਂ ਇੱਕ ਸਮੂਹ ਗੀਤ ਪੇਸ਼ ਕੀਤਾ ਗਿਆ ਅਤੇ ਡਾਂਸ ਵਿਭਾਗ ਵੱਲੋਂ ਇੱਕ ਦਿਲ ਖਿੱਚਵੇਂ ਨ੍ਰਿਤ ਦੀ ਪੇਸ਼ਕਾਰੀ ਕੀਤੀ ਗਈ। ਇਸ ਮੌਕੇ ਕਾਲਜ ਕੌਂਸਲ ਦੇ ਸਟਾਫ ਮੈਂਬਰ ਅਤੇ ਵਿਦਿਆਰਥਣਾਂ ਹਾਜ਼ਰ ਸਨ।
ਉੱਡ ਜਾਣਾ ਨੀ ਅੱਜ ਅਸਾਂ ਉੱਡ ਜਾਣਾ, ਫੜ ਕੇ ਤੇਜ਼ ਹਵਾਵਾਂ ਨੂੰ। ਨੀ ਅੱਜ ਅਸਾਂ ਅਸਾਂ ਉੱਡ ਜਾਣਾ, ਉੱਡ ਜਾਣਾ, ਨੀ ਅੱਜ ਅਸਾਂ ਉੱਡ ਜਾਣਾ, ਉੱਡ ਜਾਣਾ, ਨੀ ਅੱਜ ਅਸਾਂ ਉੱਡ ਜਾਣਾ, ਉੱਡ ਜਾਣਾ, ਨੀ ਅੱਜ ਅਸਾਂ ਉੱਡ ਜਾਣਾ, ਫੜ ਕੇ ਤੇਜ਼ ਹਵਾਵਾਂ ਨੂੰ। ਨੀ ਅੱਜ ਅਸਾਂ ਅਸਾਂ ਉੱਡ ਜਾਣਾ, ਉੱਡ ਜਾਣਾ, ਨੀ ਅੱਜ।
ਪਾਇਲ ਬਾਜੇ ਬਾਈ ਸਕੇ ਚਮਕ ਚਮਕ ਘੁੰਗਰਾ ਬਾਜੇ, ਆਓ ਸਾਧੂ ਮਗੜੀ ਕੇ ਬਾਜੇ, ਆਓ ਸਾਧੂ ਮਗੜੀ ਕੇ ਬਾਜੇ।
ਢੋਲਾ ਵਾਲੇ ਠਾਂ ਘੂਮਰ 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 ਘੂਮਰ।
ਮੈਂ ਕਹਿੰਦੀ ਹਾਂ ਕਿ ਬੜਾ ਹੀ ਅ, ਸੁਭਾਗਾ ਦਿਨ ਹੁੰਦਾ ਸਾਰੇ ਬੱਚਿਆਂ ਵਾਸਤੇ, ਜਿਹੜੇ ਇੰਨੇ ਪ੍ਰੈਸਟੀਜੀਅਸ ਇੰਸਟੀਚਿਊਸ਼ਨ ਤੋਂ ਅੱਜ ਆਪਣੀਆਂ ਡਿਗਰੀਆਂ ਲੈ ਕੇ ਗਏ ਨੇ, ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਦੀਆਂ, ਤੇ ਉਹ ਅਪਗ੍ਰੇਡ ਹੋ ਗਏ ਨੇ। ਜੋ ਹੁਣ ਤੱਕ ਸਟੂਡੈਂਟ ਸੀਗੇ, ਹੁਣ ਐਲੂਮਨਾਈ ਬਣ ਗਏ ਨੇ ਇਸ ਕਾਲਜ ਦੇ। ਬੜੀ ਵੱਡੀ ਜ਼ਿੰਮੇਵਾਰੀ ਹੈ ਬੱਚਿਆਂ ਦੇ ਉੱਤੇ ਕਿ ਸਮਾਜ ਦੇ ਵਿੱਚ ਅੱਗੇ ਜਿਹੜੀ ਇੱਥੇ ਨੌਲੇਜ ਗੇਨ ਕੀਤੀ ਹੈ, ਉਹਨੂੰ ਕਿਸ ਤਰ੍ਹਾਂ ਵਾਪਸ ਕਰਨਾ ਹੈ, ਕਿਸ ਤਰ੍ਹਾਂ ਕੰਟਰੀਬਿਊਟ ਕਰਨਾ ਹੈ ਸਮਾਜ ਦੀ ਡਿਵੈਲਪਮੈਂਟ ਵਾਸਤੇ। ਇਹ ਇੱਕ ਬਹੁਤ ਵੱਡਾ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਦਿਨ ਹੁੰਦਾ ਹੈ ਔਰ ਮੈਂ ਬਹੁਤ ਆਨਰਡ ਫੀਲ ਕਰ ਰਹੀ ਹਾਂ। ਅੱਜ ਦੇ ਦਿਨ ਦੇ ਵਿੱਚ ਅਸੀਂ ਦੇਖੀਏ, ਜਿਵੇਂ ਮੈਂ ਪੰਜਾਬ ਦੀ ਉਹਨਾਂ ਨੂੰ ਐਗਜ਼ਾਮਪਲ ਦੇ ਰਹੀ ਸੀ ਕਿ ਸਾਡੇ ਕੋਈ ਚੌਦਾਂ ਸੌ ਤੋਂ ਵੱਧ ਪੰਜਾਬ ਦੇ ਵਿੱਚ ਸਟਾਰਟਅਪ ਨੇ, ਉਹਦੇ ਵਿੱਚੋਂ ਪੰਜਾਹ ਪਰਸੈਂਟ ਸਟਾਰਟਅਪ ਜਿਹੜੇ ਨੇ, ਉਹ ਵੂਮਨ ਲੈਡ ਸਟਾਰਟਅਪ ਨੇ। ਤੇ ਇਹ ਕਾਲਜ ਵੀ ਸਕਿੱਲ ਡਿਵੈਲਪਮੈਂਟ ਵਾਸਤੇ, ਐਂਟਰਪ੍ਰਾਈਜ਼ ਡਿਵੈਲਪਮੈਂਟ ਵਾਸਤੇ ਬਹੁਤ ਕਦਮ ਚੁੱਕ ਰਿਹਾ ਤੇ ਉਹ ਆਪਣੇ ਉਦਯੋਗ ਖੜ੍ਹੇ ਕਰਨਾ ਚਾਹਣ ਤੇ ਇਸ ਵੇਲੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਬੜੇ ਮੌਕੇ ਦਿੱਤੇ ਜਾ ਰਹੇ ਨੇ, ਉਹ ਉਹਨਾਂ ਨੂੰ ਯੂਜ਼ ਕਰਨ। ਤੇ ਦੂਸਰਾ ਮੇਰਾ ਉਹਨਾਂ ਨੂੰ ਇੱਕ ਖਾਸ ਸੰਦੇਸ਼ ਸੀਗਾ ਕਿ ਅਸੀਂ ਐਨਵਾਇਰਮੈਂਟ ਪੱਖੋਂ ਸਜਗ ਹੋ ਕੇ, ਮਾਈਂਡਫੁਲ ਹੋ ਕੇ ਆਪਣੀਆਂ ਚੋਇਸਿਸ ਬਣਾਈਏ, ਸਟੇ ਸਸਟੇਨੇਬਲ ਲਾਈਫ ਸਟਾਈਲਸ ਕਿਵੇਂ ਅਸੀਂ ਰੱਖ ਸਕਦੇ ਹਾਂ, ਇਸ ਪਾਸੇ ਜ਼ਰਾ ਖਾਸ ਵੇਖਣ। ਔਰ ਸਭ ਤੋਂ ਇੰਪੋਰਟੈਂਟ ਮੇਰਾ ਮੈਸੇਜ ਉਹਨਾਂ ਨੂੰ ਅੱਜ ਇਹ ਸੀਗਾ ਕਿ ਜਿਹੜੀ ਆਪਣੇ ਅੰਦਰ ਦੀ ਖੁਸ਼ੀ ਹੈ, ਉਹ ਹਰ ਵੇਲੇ ਉਹਨੂੰ ਖੁਸ਼ੀ ਤੇ ਆਪਣੀ ਸ਼ਾਂਤੀ, ਇਹਨੂੰ ਬਹੁਤ ਵੱਡੀ ਪ੍ਰਾਇਰਟੀ ਦੇ ਕੇ ਜੋ ਕੁਛ ਕਰ ਰਹੀਆਂ ਨੇ ਉਹ ਕਰਦੀਆਂ ਰਹਿਣ ਤੇ ਮੈਨੂੰ ਲੱਗਦਾ they can conquer the world.
ਅੱਜ ਅਸੀਂ fifty second convocation ਸਰੂਪ ਰਾਣੀ ਗਵਰਨਮੈਂਟ ਕਾਲਜ ਵਿਖੇ ਅ, ਅੰਮ੍ਰਿਤਸਰ ਵਿਖੇ ਕਰ- ਕਰਵਾਈ। ਇਸ ਕਨਵੋਕੇਸ਼ਨ ਵਿੱਚ ਡਾਕਟਰ ਜਤਿੰਦਰ ਕੌਰ ਅਰੋੜਾ, ਐਗਜ਼ੈਕਟਿਵ ਡਾਇਰੈਕਟਰ Punjab State Council of Sta Science and Technology and member secretary Biodiversity Board ਦੇ ਆਏ ਸੀ ਅਤੇ ਉਹਨਾਂ ਨੇ ਆ ਕੇ ਬੱਚਿਆਂ ਨੂੰ ਜਿਹੜੀ ਅੱਛੀ ਅਸੀਸਾਂ ਵੀ ਦਿੱਤੀਆਂ, ਨਾਲ ਸਾਰੀਆਂ ਡਿਗਰੀਆਂ ਦਿੱਤੀਆਂ। ਅਸੀਂ ਸਮਝਦੇ ਹਾਂ ਕਿ ਸਾਡੇ ਬੱਚੇ ਸੁਭਾਗੇ ਆ ਕਿ ਇੰਨੇ ਵ ਮਹਾਨ ਸ਼ਖਸੀਅਤ ਦੇ ਨਾਲ ਕੋਲੋਂ ਡਿਗਰੀਆਂ ਪ੍ਰਾਪਤ ਕਰਦੇ ਆ। ਜਦੋਂ ਇਹ ਡਿਗਰੀ ਲੈਂਦੇ ਆ ਤਾਂ ਫਿਰ ਇਹ ਅੱਛੇ ਸ਼ਖਸੀਅਤ ਕੋਲ ਜਦੋਂ ਲੈਂਦੇ ਆ ਤਾਂ ਇਹ ਗਰੋ ਵੀ ਕਰਦੇ ਆ। ਬਾਕੀ ਇਹ ਇਹਨਾਂ ਨੇ ਆਪਣੀ ਜਿਹੜੀ ਅੱਜ ਡਿਗਰੀਆਂ ਲਈਆਂ, ਉਹ ਆਪਣੀ ਮਿਹਨਤ ਦੇ ਬਲਬੂਤੇ 'ਤੇ ਲਈਆਂ ਅਤੇ ਅਸੀਂ ਆਸ ਕਰਦੇ ਹਾਂ ਕਿ ਇਸ ਕਾਲਜ ਵਿਖੇ ਜੋ ਉਹਨਾਂ ਨੇ ਵੈਲਿਊਜ਼ ਲਈਆਂ, ਜੋ ਉਹਨਾਂ ਨੇ ਐਜੂਕੇਸ਼ਨ ਲਈਆਂ, ਉਸ ਨੂੰ ਅੱਗੇ ਲਿਜਾਂਦੇ ਹੋਏ, ਉਸ ਧਰੋਹਰ ਨੂੰ ਲਿਜਾਂਦੇ ਹੋਏ ਇੱਕ ਬਹੁਤ ਵਧੀਆ ਸਿਟੀਜ਼ਨ ਬਣਨਗੇ ਅਤੇ ਆਪਣੇ ਜੀਵਨ ਨੂੰ ਵੀ ਰੁਸ਼ਨਾਉਣਗੇ।
ਅੱਜ ਬੱਚਿਆਂ ਨੇ, ਪੁਰਾਣੇ ਬੱਚਿਆਂ ਨੇ ਆ ਕੇ ਆਪਣੀ ਕਨਵੋਕੇਸ਼ਨ ਤੇ ਡਿਗਰੀ ਲਈ। ਬੱਚਿਆਂ ਨੂੰ ਦੇਖ ਕੇ ਬਹੁਤ ਹੀ ਚੰਗਾ ਲੱਗ ਰਿਹਾ ਸੀ, ਬੱਚੇ ਬਹੁਤ ਖੁਸ਼ ਸੀ। ਪਿਛਲੇ ਦੋ ਤਿੰਨ ਸਾਲ ਪਹਿਲਾਂ ਕਨਵੋਕੇਸ਼ਨਸ ਨਹੀਂ ਹੋ ਸਕੀਆਂ ਕਿਉਂਕਿ ਕਰੋਨਾ ਕਰਕੇ ਥੋੜ੍ਹਾ ਬੈਕਲੌਗ ਵੀ ਸੀ। ਮੈਡਮ ਦਲਜੀਤ ਕੌਰ ਨੇ ਬਹੁਤ ਹਿੰਮਤ ਕਰਕੇ, ਸਾਨੂੰ ਵੀ ਬਹੁਤ ਹਿੰਮਤ ਨਾਲ ਆਪਣੇ ਦੇ ਕੇ ਬੜਾ ਵਧੀਆ ਪ੍ਰੋਗਰਾਮ ਕਰਵਾਇਆ। ਬੱਚੇ ਬਹੁਤ ਖੁਸ਼ ਸੀ। ਅੱਜ ਬੱਚੇ ਸਾਡੇ ਨਾਲ ਖੜ੍ਹੇ ਹੋ ਕੇ ਵਾਰੀ ਵਾਰੀ ਫੋਟੋ ਵੀ ਖਿਚਾ ਰਹੇ ਸੀ, ਸਾਨੂੰ ਵੀ ਬਹੁਤ ਚੰਗਾ ਲੱਗ ਰਿਹਾ ਸੀ। ਇਸ ਤਰ੍ਹਾਂ ਲੱਗਦਾ ਸੀ ਕਿ ਕਾਲਜ ਦੀਆਂ ਸਾਡੀਆਂ ਆਪਣੀਆਂ ਧੀਆਂ ਫਿਰ ਅੱਜ ਕੋਈ ਫੇਰਾ ਪਾਉਣ ਆਈਆਂ। ਬੜੇ ਪਿਆਰ ਨਾਲ ਬੱਚਿਆਂ ਨੇ ਡਿਗਰੀਆਂ ਲਈਆਂ ਅਤੇ ਆਪਣੇ ਘਰਾਂ ਨੂੰ ਚਲੇ ਗਏ। ਵਾਹਿਗੁਰੂ ਇਹਨਾਂ ਨੂੰ ਹਮੇਸ਼ਾ ਖੁਸ਼ ਰੱਖੇ, ਤੰਦਰੁਸਤੀ ਦੇ, ਉੱਚੀਆਂ ਬੁਲੰਦੀਆਂ ਹਾਸਲ ਕਰਨ।